ਸਾਹਮਣੇ ਵੇਖਾਂਗੇ ਚਾਰ ਖਿਡਾਰਨਾਂ ਅਮਨੀ ਵਰਗੀਆਂ, ਨਾਲ ਖੇਡ ਗਰਾਊਂਡ ਦੇ ਵਿੱਚ ਕੇਵਲ ਸਿੰਘ ਦੀ ਧੀ ਬੈਰੋਕੇ ਪਿੰਡ ਦੀ ਚੰਨੋ, ਨਾਲ ਕਹਿੰਦੇ ਆਲਟੋ ਗੱਡੀ ਦੀ ਜੇਤੂ ਖਿਡਾਰਨਾ ਖੇਡ ਗਰਾਊਂਡ ਦੇ ਵਿੱਚ ਅਨੂ ਰਾਣੀ ਆ। ਮੈਚ ਬੜਾ ਸਿਰੇ ਦਾ ਹੋਵੇਗਾ, ਮੈਚ ਬਹੁਤ ਸੋਹਣਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾਵੇਗਾ। ਇਹ ਲੜਕੀਆਂ ਦਾ ਮੈਚ ਕਿ ਚਾਰ ਦਿਨ।
ਸਾਹਮਣੇ ਕਹਿੰਦੇ ਪਵਨ ਕਬੱਡੀ ਪਾ ਰਹੀ ਆ, ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ। ਤੇਜੇ ਦੀ ਧਰਤੀ ਆ, ਗੁਰਦਾਸਪੁਰ ਵਿੱਚ ਵੱਡਾ ਕੱਪ ਚੱਲ ਰਿਹਾ ਤੇ ਛਿੰਦੇ ਬਾਗੀ ਦਾ ਖੁੱਲਾ ਖਾੜਾ ਲੱਗਣਾ, ਨਜ਼ਾਰੇ ਆਉਣਗੇ ਨਜ਼ਾਰੇ ਜਾਣਗੇ। ਲਓ ਸਾਹਮਣੇ ਪਵਨ ਦੀ ਪਈ ਰੇਡ, ਬੱਲੇ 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 ਬੱਲੇ। ਇੱਧਰ ਕਹਿੰਦੇ ਗੋਪੀ ਨੇ ਕੋਸ਼ਿਸ਼ ਕੀਤੀ ਆ।
ਉਧਰ ਗੱਲਾਂ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਬਿੱਲਾ ਜੌਲ ਆਇਆ ਹੋਇਆ, ਢੋਲ ਪਿੰਡ ਦਾ ਸਰਪੰਚ ਬਿੱਲਾ ਸਰਪੰਚ ਆਇਆ ਹੋਇਆ, ਖੇਡ ਕਬੱਡੀ ਦਾ ਵੀ ਸਰਪੰਚ ਹੈ ਤੇ ਪਿੰਡ ਦੇ ਲੋਕਾਂ ਨੇ, ਪਿੰਡ ਦੀ ਸੰਗਤ ਨੇ ਮਾਣ ਦੇ ਨਾਲ ਬਿੱਲੇ ਨੂੰ ਪਿੰਡ ਦਾ ਸਰਪੰਚ ਬਣਾਇਆ। ਆਹ ਸਾਹਮਣੇ ਮੁਕਾਬਲਾ ਕਬੱਡੀ ਦਾ ਖੇਡ ਦੇ ਮੈਦਾਨ ਦੇ ਵਿੱਚ ਚੱਲਦਾ ਹੋਇਆ, ਚੱਪਾ ਚੱਪਾ ਚਰਖਾ ਕਬੱਡੀ ਦਾ। ਪੁਆਇੰਟ ਕਿੱਧਰਲੇ ਖਾਤੇ ਹੋਵੇਗਾ? ਦੋ ਟੀਮਾਂ ਖੇਡ ਗਰਾਊਂਡ ਦੇ ਵਿੱਚ, ਲਵਪ੍ਰੀਤ ਸਿੰਘ ਖੋਖਰ ਫੌਜੀਆਂ ਵਾਲਾ ਟੀਮ ਲੈ ਕੇ ਖੇਡ ਗਰਾਊਂਡ ਦੇ ਵਿੱਚ ਪੁੱਜਿਆ ਹੈ। ਜੱਸੀ ਦੀ ਰੇਡ ਖੇਡ ਮੈਦਾਨ ਦੇ ਵਿੱਚ।
ਲਓ ਜੱਫਰਵਾਲ ਪਿੰਡਾਂ ਤੇ ਜੱਸੀ ਕਬੱਡੀ ਪਾ ਰਹੀ ਹੈ। ਸਾਡੀਆਂ ਮਾਤਾਵਾਂ ਭੈਣਾਂ ਵੀ ਅੱਜ ਦੇ ਮੈਚਾਂ ਦਾ ਆਨੰਦ ਮਾਣ ਰਹੀਆਂ ਤੇ ਕੁਝ ਭੈਣਾਂ ਪੁੱਜ ਰਹੀਆਂ, ਉਹਨਾਂ ਨੂੰ ਆਪਾਂ ਸਤਿਕਾਰ ਸਹਿਤ ਕੁਰਸੀਆਂ ਤੇ ਬਿਰਾਜਮਾਨ ਕਰਕੇ ਬਹੁਤ ਬਹੁਤ ਧੰਨਵਾਦ। ਲਓ ਫੜਿਆ ਗੁੱਟ, ਜਦੋਂ ਆਈਆਂ ਕਾਲਜੋਂ ਪੜ੍ਹ ਕੇ ਫਿਰ ਲੜੀਆਂ ਮੋੜ ਤੇ ਖੜ ਕੇ, ਉਹ ਰਾਣੋ ਨਾਲ ਮਨ ਰੁੱਸ ਗਈ। ਬੱਲੇ ਬੱਲੇ ਬੱਲੇ, ਤਾੜੀ ਵੱਜੂ ਤਾੜੀ ਵੱਜੂ, ਜੱਸੀ ਭੱਜੂ, ਆਹ ਤਾੜੀ ਵੱਜੂ। ਨੰਬਰ ਰੇਡਰ ਨੇ ਆਪਣੀ ਟੀਮ ਦੇ ਵਾਸਤੇ ਜੋੜ, ਪਰ ਨੰਬਰ ਆ ਕੀ ਹੋ ਗਿਆ ਚਮਕੌਰ ਸਿਆਂ? ਤੂੰ ਜੰਮੀ ਤਾਂ ਲੋਕੀ ਕਹਿਣ ਪਰਾਈ ਏ ਧੀਏ, ਸਹੁਰੇ ਘਰ ਵਿੱਚ ਨਵੀਂ ਵਿਆਹੀ ਜਾਈਏ ਧੀਏ, ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦੇਵਾਂ, ਤੇ ਕੁੜੀਏ ਕਿਸਨ ਪੁੜੀਏ ਤੈਨੂੰ ਇੰਨਾ ਪਿਆਰ ਦੇਵਾਂ। ਆਟੋ ਗੱਡੀ ਦੀ ਜੇਤੂ ਵਰਲਡ ਕੱਪ ਖਿਡਾਰਨ ਅਣੂ ਲੱਗੀ ਇੱਕ ਕੰਨੀ, ਅਣੂ ਰਾਣੀ ਨਾਲ ਵੇਖਾਂਗੇ ਦੋ ਨੰਬਰ ਤੋਂ ਕੋਸ਼ਿਸ਼ ਕੀਤੀ ਆ ਟਵਿੰਕਲ, ਨੰਬਰ ਧਾਵੀ ਦਾ ਚੰਨੋ ਵੀ ਪੁੱਜੀ ਅੱਜ ਦੇ ਮੇਲੇ ਤੇ।
ਆਓ ਸਾਹਮਣੇ ਜਾਫ ਲਾਈਨ ਦੇ ਵਿੱਚ ਵੇਖਦਾ, ਇੱਕ ਪਾਸੇ ਸਿੰਮੂ ਹੈ ਰਈਏ ਵਾਲੀ ਤੇ ਦੂਜੀ ਕੰਨੀ ਦੇ ਉੱਪਰ ਲੰਮੇ ਕੱਦ ਦੀ ਖਿਡਾਰਨ ਰਣਦੀਪ ਕੌਰ ਹੈ, ਜੋ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ। ਉੱਥੇ ਖਿਡਾਰਨਾਂ ਵੀ ਖੇਡ ਗਰਾਊਂਡ ਦੇ ਵਿੱਚ ਬਹੁਤ ਹੈ, ਉਹ ਕਬੱਡੀ ਦੀਆਂ ਵਧੀਆ ਖਿਡਾਰਨਾਂ ਖੇਡ ਗਰਾਊਂਡ ਦੇ ਵਿੱਚ ਸ਼ੋਅ ਮੈਚ ਖੇਡਿਆ ਜਾ ਰਿਹਾ ਲੜਕੀਆਂ ਦਾ।
ਲਓ ਸਾਹਮਣੇ ਕਹਿੰਦੇ ਗੋਸ਼ਾ ਦੀ ਕਬੱਡੀ, ਵੱਡੇ ਮੈਚ ਦੀਆਂ ਟੀਮਾਂ ਮੈਦਾਨ ਵਿੱਚ ਆਉਣਗੀਆਂ। ਸੁੱਖੇ ਸਰਬ ਕੁੱਟ ਗਏ ਦਾ ਆ।
ਪੰਜ ਸੌ ਰੁਪਈਆ ਸਾਡੇ ਮਲਕੀਤ ਕਬੈਤ ਤੇ ਸ਼ੇਰਾ ਲਾਹੌਰੀ ਮੱਲ ਤੇ ਗਿੰਦਾ ਢਿੱਲੋਂ ਗਮਾਨਪੁਰੀਆ, ਉਹਨਾਂ ਵੀਰਾਂ ਵੱਲੋਂ ਜੋਸ਼ਾਂ ਦੀਆਂ ਦੋ ਰੇਡਾਂ ਦੇ ਉੱਪਰ ਪੰਜ ਸੌ ਰੁਪਈਆ ਲੱਗਿਆ ਹੈ। ਆਹ ਸਾਹਮਣੇ ਕਿਤੇ ਪਵਨ ਦੀ ਰੇਡ ਹੈ ਤੇ ਦੂਜੇ ਪਾਸੇ ਆਹ ਰਮਨੀਤ ਹੈ, ਆਹ ਤੂੰ ਖੈਰੇ ਵਾਲੀ ਆਹ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਪੱਪੂ ਕੰਡੀਲੇ ਦੇ ਪਿੰਡਾਂ ਦੇ ਇਲਾਕੇ ਦੀ ਖਿਡਾਰਨ, ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ। ਦਰਸ਼ਕ ਵੀਰੋ ਕਰੀ ਤਾੜੀਆਂ ਮਾਰ ਦਿਓ ਖਿਡਾਰਨ ਦੇ ਲਈ। ਆਹ ਸਾਹਮਣੇ ਕਹਿੰਦੇ ਅਮਨਦੀਤ।
ਏ ਬੱਲੇ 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 ਬੱਲੇ, ਰਣਦੀਪ ਪੰਜਾਬ ਪੁਲਿਸ ਵਾਲੀ ਮੇਰੇ ਮਿੱਤਰੋ ਇਸ਼ਾਰੇ ਕੀ ਆ ਵੀ ਨੰਬਰ ਜਾਫੀ ਦਾ ਜੱਫਾ।
ਆ ਸਾਹਮਣੇ ਪੰਜ ਸੌ ਵਾਲੀ ਪਹਿਲੀ ਰੇਡ ਹੈ, ਗੋਸ਼ਾ ਬੜਾਈ ਦੀ ਕਬੱਡੀ। ਮਲਕੀਤ ਕਬਾਇਤ ਖੇਡ ਪ੍ਰਮੋਟਰ ਗਿੰਦਾ ਢਿੱਲੋਂ ਗਮਾਨਪੁਰੀਆ ਤੇ ਸ਼ੇਰਾ ਲਾਹੌਰੀ ਮੱਲ ਵਾਲੇ ਵੀਰਾਂ ਵੱਲੋਂ ਆਹ ਖਿਡਾਰਨ ਦੀਆਂ ਦੋ ਕੌਡੀਆਂ ਦੇ ਉੱਪਰ ਪੰਜ ਸੌ ਲੱਗਿਆ ਹੋਇਆ ਹੈ। ਆਹ ਸਾਹਮਣੇ ਪੈਂਦੀ ਕਬੱਡੀ, ਦੂਜੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਆ ਅਨੂ ਰਾਣੀ ਹਰਿਆਣੇ ਵਾਲੀ, ਆਹ ਸਾਹਮਣੇ ਉਂਗਲ ਖੜੀ ਆ, ਗੋਸ਼ਾਂ ਦੀ ਵੱਜੀ ਥਾਪੀ। ਇੱਕ ਵਾਰੀ ਤਾੜੀ ਮਾਰਦੇ ਇਹਨਾਂ ਬੱਚਿਆਂ ਨੂੰ ਜਿਹੜੇ ਪਿਆਰ ਕਰਦੇ ਹੋ।
ਵੱਡੇ ਮਾਨਸਾ ਮੋਟਰਸਾਈਕਲ ਦੇ ਨਾਲ, ਸੋਨੇ ਦੇ ਕੈਂਠੇ ਨਾਲ। ਅੱਜ ਮੈਨੂੰ ਜਾਣਕਾਰੀ ਮਿਲੀ ਸਰਬਜੀਤ ਪ੍ਰਾਚੇ ਨੂੰ ਵੀ ਮੋਟਰਸਾਈਕਲ ਤੇ ਬਹਾਇਆ ਜਾਣਾ, ਵੱਡੀ ਮੁਬਾਰਕਬਾਦ ਆ। ਲਓ ਜੱਸੀ ਭੱਜ ਤੁਰੀ, ਨੰਬਰ ਲੈ ਕੇ ਆਪਣੀ ਟੀਮ ਦੇ ਵਾਸਤੇ। ਉਹ ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ। ਲੈ ਵੀ ਅਣੂ ਜਿਵੇਂ ਵਰਲਡ ਕੱਪ 'ਚ ਜੱਫੇ ਲਾਏ ਆ, ਅਣੂ ਰਾਣੀ ਰਾਣੀ ਹੋ ਗਈ, ਗੱਡੀ ਜਿੱਤੀ ਆ, ਗੱਡੀ ਤੇ ਕਬਜ਼ਾ ਕੀਤਾ ਹੱਕ ਠੋਕ ਕੇ। ਹੁਣ ਜੱਫੇ ਲਾਉਣੇ ਪੈਣੇ ਆ, ਜੱਫੇ ਲਾਉਣੇ ਪੈਣੇ ਆ, ਗੱਲ ਟਿਕਾਣੇ ਲਾਉਣੀ ਪੈਣੀ ਆ, ਪਰ ਨੰਬਰ ਧਾਵੀ ਦਾ,
ਨੰਬਰ ਧਾਵੀ ਦਾ ਨੰਬਰ ਰੇਡਰ ਦੇ ਖਾਤੇ ਵਿੱਚ। ਸਰਕਾਰੀ ਆ ਅਮਰੀਕ ਸਿੰਘ ਜੀ ਪੁਰਤਗਾਲ, ਅਮਰਤ ਯੂ ਐਸ ਏ, ਸੁਖਨੀਤ ਪੁਰਤਗਾਲ ਤੇ ਸਿਮਰਨ ਸਿੰਮੂ ਜੂਕੇ ਵਾਲਾ ਵੀਰ ਹੈ, ਹਰਨੀਤ ਨੀਤ ਦਿਓਲ, ਰਣਜੀਤ ਸਿੰਘ ਜੀ ਜਰਮਨ, ਨਾਲ ਸਾਡਾ ਸਿਮਰਨ ਸਿੰਮੂ ਜੂਕੇ ਵੀਰਾਂ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਦੇ ਲਈ। ਆਹ ਸਾਹਮਣੇ ਵੇਖਾਂਗੇ ਫੜਿਆ ਹੋਇਆ ਗੁੱਟ ਕਿ ਤੇਰੀ ਬਾਂਹ ਤੇ ਲਿਖਾਂ ਸਰਨਾਮਾ ਪੜ੍ਹੇਂਗੇ ਤੇ ਯਾਦ ਕਰੀ। ਆਹ ਸਾਹਮਣੇ ਪੰਜਾਬ ਪੁਲਿਸ ਦੀ ਇੰਸਪੈਕਟਰ ਹੈ।
ਪਤਾ ਲੱਗੇ ਮੇਲਾ ਚੱਲ ਰਿਹਾ ਭਰਾਵਾਂ ਦਾ। ਤਾੜੀ ਹਜੇ ਵੀ ਓਡੀ ਵੱਜੀ ਨਹੀਂ ਬਾਈ, ਤਾੜੀ ਮਾਰੋ ਖੁੱਲ ਕੇ ਕੁੜੀਆਂ ਦੇ ਨਾਂ ਤੇ। ਕਬੱਡੀ ਖੇਡਣੀ ਮਾੜੀ ਮੋਟੀ ਗੱਲ ਨਹੀਂ, ਕਬੱਡੀ ਖੇਡਣੀ ਇਹ ਕਬੱਡੀ ਮਰਦਾਂ ਦੀ ਖੇਡ ਆ। ਹੁਣ ਇਹਨੂੰ ਧੀਆਂ ਧਿਆਣੀਆਂ ਖੇਡਦੀਆਂ, ਗੋਰੇ ਵੀ ਕਬੱਡੀ ਖੇਡਦੇ ਆ, ਗੋਰੀਆਂ ਵੀ ਕਬੱਡੀ ਖੇਡਦੀਆਂ। ਇਹ ਤਰਾਸਮਈ ਖੇਡ ਨਹੀਂ, ਇਹ ਸੂਰਮੇ ਦੀ ਖੇਡ ਆ, ਇਹ ਯੋਧਿਆਂ ਦੀ ਖੇਡ ਆ। ਹਾਂ, ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖਣਾ, ਮੇਲਾ ਵੱਡਾ, ਛਿੰਦੇ ਵਾਲੇ ਬਾਗੀ ਨੇ ਵੀ ਆਉਣਾ। ਉਹ ਮੇਰੇ ਮਿੱਤਰੋ ਮਜੀਸ਼ੀਆਂ ਨੇ ਆਹ ਢੋਲ ਤੇ ਦਗੇ ਛੱਡ ਦੇਣੇ ਆ, ਫਾਈਨਲ ਤੋਂ ਪਹਿਲਾਂ ਡਗੇ ਢੋਲ ਤੇ ਛੱਡ ਦੇਣੇ ਆ। ਉਹ ਗੱਲਾਂ ਟਿਕਾਣੇ ਲੱਗਣਗੀਆਂ ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ, ਅਸੀਂ ਉਹਨਾਂ ਘਰਾਂ 'ਚ ਉੱਠੇ ਹੋਏ ਆ। ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ ਅੱਗੇ ਖੇਡ ਲੇਖ ਨੇ, ਨਾਲ ਸੰਦੀਪ ਬਤਾਲਾ ਜੀ ਤੇ ਸਤਿਗੁਰ ਬੈਰੀਗੇਟ ਲੱਗਿਆ ਭਰਾਵਾਂ ਦਾ ਖਾਲਸੇ, ਬੈਰੀਗੇਟ ਦੀਆਂ ਗੱਲਾਂ ਵੱਡੀਆਂ। ਮਾਲਵਾ ਕਬੱਡੀ ਟੀਵੀ ਡਾਟ ਕਾਮ ਦਾ ਗਹਿ ਗੱਡਮਾ ਧੰਨਵਾਦ। ਟਵਿੰਕਲ ਦੀ ਪਈ ਹੋਈ ਰੇਡ, ਲਓ ਸਾਹਮਣੇ ਖੇਡ ਮੈਦਾਨ ਵਿੱਚ ਬੱਲੇ ਬੱਲੇ ਹੋਈ ਜਾਂਦੀ ਆ। ਜੇ ਜੱਫਾ ਲੱਗਿਆ ਤਾੜੀ ਵੱਜੂ, ਏ ਬੱਲੇ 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 ਬੱਲੇ, ਕਬੱਡੀ ਕਬੱਡੀ।
ਹਾਂ ਟਵਿੰਕਲ ਹੈ ਉਧਰ ਢੋਲਾ ਭੋਮੇ ਪਿੰਡ ਵਾਲਾ, ਉਹ ਕਹਿੰਦਾ ਸਾਡੇ ਵੱਲੋਂ ਅੱਜ ਮਨ ਤੇਜੇ ਭਰਾ ਨੂੰ ਮੁਬਾਰਕਬਾਦ ਦੇ ਦਿਓ ਕਿ ਅਸੀਂ ਕਬੱਡੀ ਕੱਪ ਲਾਈਵ ਵੇਖ ਰਹੇ, ਬਹੁਤ ਸੋਹਣੇ ਪ੍ਰਬੰਧ ਨੇ ਤੇ ਚੋਟੀ ਦਾ ਖੇਡ ਮੇਲਾ। ਧਰਮਿੰਦਰ ਢੋਲਾ ਯੂਰਪ ਤੋਂ ਲਾਈਵ ਜੁੜਿਆ ਹੋਇਆ ਵੀਰ, ਵੀਰ ਦਾ ਧੰਨਵਾਦ ਹੈ। ਆਹ ਸਾਹਮਣੇ ਚੱਲਦਾ ਲੜਕੀਆਂ ਦਾ ਮੈਚ ਖੇਡ ਦੇ ਮੈਦਾਨ ਦੇ ਵਿੱਚ।
ਉਧਰ ਕਿਹੜਾ ਕੀ ਕੀ ਸੁੱਖਿਆ ਰਿਹਾ ਬੋਲਦਾ ਤੇ ਦੁੱਖ ਸਾਰੇ ਹੀ ਕਲੇਜੇ ਵਿੱਚ ਘੁੱਟੇ ਹੋਏ ਆ। ਸਾਰਾ ਘਰ ਫੋਲੇ ਜਿੱਥੋਂ ਰੁਪਈਆ ਲੱਭਦਾ, ਅਸੀਂ ਉਹਨਾਂ ਘਰਾਂ ਦੇ ਵਿੱਚ ਉੱਠੇ ਹੋਏ ਆ। ਗੱਲਾਂ ਚੱਲਣਗੀਆਂ ਇੱਧਰ ਮੇਰੇ ਮਿੱਤਰੋ, ਅੱਜ ਬਾਗੀ ਦਾ ਖਾੜਾ ਖੁੱਲਾ। ਸਾਰੇ ਵੀਰਾਂ ਦਾ ਧੰਨਵਾਦ। ਗੋਸ਼ਾ ਦੀ ਪਈ ਹੋਈ ਰੇਡ ਤੇ ਸ਼ੇਰੇ
ਗੋਸ਼ਾਂ ਦੀ ਪੈਂਦੀ ਰੇਡ, ਨਾਲ ਹੀ ਮੈਂ ਸਾਹਮਣੇ ਵੇਖਾਂਗੇ ਮਲਕੀਤ ਕਬੈਤ ਜੀ ਸ਼ੇਰਾ ਲਾਹੌਰੀ ਮੱਲ ਐਮਐਲਏ ਹਲਕਾ ਫਤਿਹਗੜ੍ਹ ਚੂੜੀਆਂ ਸਾਡੇ ਦਰਮਿਆਨ ਪੁੱਜ ਕੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹਨਾਂ ਦੇ ਨਾਲ ਬਾਬਾ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਨਾਲ ਸਰਦਾਰ ਮੱਖਣ ਸਿੰਘ ਜੀ ਕੰਸਾਨਪੁਰ, ਗੋਲਾ ਮਹਿਤਾ ਜੀ, ਲੱਖਾ ਮੱਦੀਪੁਰ ਤੇ ਕਮਲਪ੍ਰੀਤ ਸਿੰਘ ਜੀ ਮੱਦੀਪੁਰ ਸਾਡੇ ਦਰਮਿਆਨ ਪੁੱਜੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਸਾਹਮਣੇ ਬਹੁਤ ਸੋਹਣਾ ਮੈਚ ਚੱਲ ਰਿਹਾ ਹੈ।
ਉਧਰ ਜਿਹੜੇ ਵੀਰ ਕੋਲੇ ਗੇਟ ਦੀ ਚਾਬੀ ਆ ਤੇ ਉਹ ਪਲੀਜ਼ ਗੇਟ ਕੋਲੇ ਪੁੱਜੇ ਮੇਰਾ ਵੀਰ, ਉਹਨੇ ਟਰੈਕਟਰ ਅੰਦਰ ਲੰਘਾਉਣਾ ਵੀਰਾਂ ਨੇ, ਸੇਵਾਦਾਰ ਭਰਾਵਾਂ ਨੇ। ਬਹੁਤ ਬਹੁਤ ਇੰਨੀਆਂ ਜ਼ਿੰਮੇਵਾਰੀਆਂ ਸਾਂਭ ਲੈਣੀਆਂ ਤੇ ਬੰਦਾ 'ਚ ਗੱਲਾਂ ਹੁੰਦੀਆਂ। ਟੀਮਾਂ ਦੋਵੇਂ ਚੰਗੀਆਂ, ਉਧਰ ਰਣਦੀਪ ਆ ਪੰਜਾਬ ਪੁਲਿਸ ਵਾਲੀ, ਇੱਧਰ ਖਾਲਸਾ ਕਾਲਜ ਦੀ ਕਹਿੰਦੇ ਮੇਰੇ ਮਿੱਤਰੋ ਟੋਪਰ ਚੰਨੋ ਖੜੀ ਹੋਈ ਆ। ਆ ਹਰਿਆਣੇ ਵਾਲੀ ਅਣੂ, ਇਹ ਆ ਹਰਿਆਣੇ ਵਾਲੀ ਅਣੂ। ਨੰਬਰ ਧਾਵੀ ਦਾ ਚੜ੍ਹਦੇ ਤੇ ਸਰਪੰਚ ਪੁੱਜਿਆ ਚੇਚੇ ਤੌਰ ਤੇ। ਆਹ ਇਲਾਕਾ ਸੁੱਖੇ ਮੱਗੇ ਦਾ। ਗੱਲਾਂ ਵੱਡੀਆਂ ਮੇਰੇ ਮਿੱਤਰੋ, ਖੇਡ ਕਬੱਡੀ ਵੱਡੀ ਆ। ਸਿਮਰਨ ਸਿੰਮੂ ਜੂਕੇ ਦਾ ਧੰਨਵਾਦ ਕਰਾਂਗੇ ਵੀਰ ਦਾ। ਲਓ ਸਾਹਮਣੇ ਵੇਖਾਂਗੇ ਨੰਬਰ ਗੋਸ਼ਾ ਦਾ
ਉਹ ਸਾਹਮਣੇ ਮੈਚ ਖੇਡ ਗਰਾਊਂਡ ਦੇ ਵਿੱਚ ਬਹੁਤ ਸੋਹਣਾ ਹੈ। ਉਧਰ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਸਾਡੇ ਦਰਮਿਆਨ ਪੁੱਜੇ ਹੈ, ਉਹਨਾਂ ਦੇ ਨਾਲ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਆਰ ਮੱਖਣ ਸਿੰਘ ਜੀ ਕੰਸਾਨਪੁਰ, ਗੋਲਾ ਮਹਿਤਾ ਜੀ, ਲੱਖਾ ਮੱਦੀਪੁਰ ਜੀ, ਸਾਡਾ ਵੀਰ ਗੀਤੂ ਜੋ ਆਪ ਬਹੁਤ ਵਧੀਆ ਕਬੱਡੀ ਦਾ ਖਿਡਾਰੀ ਰਿਹਾ ਬੀਲੇ ਵਾਲਾ, ਜਿਹਦਾ ਪਿਆਰ ਹੈ ਮਹਿਮੇ ਚੱਕੇ ਪਰਦੇਸੀ ਸਾਬੀ ਦੇ ਨਾਲ ਹੈ, ਉਹ ਵੀਰ ਵੀ ਖੇਡ ਮੇਲਾ ਵੇਖ ਰਿਹਾ, ਵੀਰ ਦਾ ਵੱਡਾ ਪਿਆਰ ਸਤਿਕਾਰ ਹੈ ਖੇਡਾਂ ਦੇ ਨਾਲ। ਆਓ ਸਾਹਮਣੇ ਇੱਕ ਪਾਸੇ ਆ ਕਬੱਡੀ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਟਵਿੰਕਲ ਹੈ, ਦੂਜੇ ਪਾਸੇ ਚੰਨੋ। ਮੈਚ ਬਹੁਤ ਸੋਹਣਾ ਖੇਡਿਆ ਜਾ ਰਿਹਾ ਕਿ ਮੈਚ ਬੜਾ ਵਧੀਆ ਖੇਡ ਗਰਾਊਂਡ ਦੇ ਵਿੱਚ ਹੈ। ਇਹ ਪੁੱਤਾਂ ਵਾਂਗੂ ਜਿੱਦ ਨਹੀਂ ਕਰਦੀਆਂ, ਅੱਗੇ ਹੋ ਰਹਿਣ ਲੜਦੀ ਹੈ। ਸਾਡੇ ਹਰਵਿੰਦਰ ਸਿੰਘ ਜੀ ਕਾਲੋ, ਬਿੱਟੂ ਕਾਲੋ ਯੂਨੀਅਨ ਟਰੱਕਿੰਗ ਕੈਲੀਫੋਰਨੀਆ ਵਾਲੇ ਭਰਾਵਾਂ ਦੇ ਨਾਲ। ਆਓ ਸਾਹਮਣੇ ਵੇਖਾਂਗੇ ਚੱਲਦਾ ਮੈਚ ਤੇ ਪੁਆਇੰਟ ਰੇਡਰ ਦੇ ਖਾਤੇ ਵਿੱਚ
ਚੱਲਦੇ ਆ। ਕੈਪਟਨ ਤੇਜੇ ਬਾਈ ਦਾ ਵੀ ਧੰਨਵਾਦ ਕਰਾਂਗੇ। ਇੱਧਰ ਸੋਨੀ ਡੀਜ਼ਲ ਐਲਾਨ ਕਰਾ ਗਿਆ ਵੀ ਅਗਲੇ ਸਾਲ ਸਾਡੇ ਵੱਲੋਂ ਇਸ ਕਬੱਡੀ ਕੱਪ ਦੇ ਉੱਪਰ ਬੈਸਟਾਂ ਲਈ ਸੋਨੇ ਦੀਆਂ ਗੋਲਡ ਰਿੰਗਾਂ ਹੋਣਗੀਆਂ। ਗੱਲਾਂ ਕਹਿੰਦੇ ਕੈਨੇਡਾ ਅਮਰੀਕਾ ਦੀਆਂ ਵੱਡੀਆਂ ਮੇਰੇ ਮਿੱਤਰੋ। ਕੈਨੇਡਾ ਗਏ ਤੇ ਮੱਝ ਵਾਲੇ ਨੇ ਬਹੁਤ ਮਾਣ ਸਤਿਕਾਰ ਕੀਤਾ ਕਿ ਜਦ ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ ਤੇ ਲੱਗ ਗਿਆ। ਲਵੀ ਸ਼ਾਲੂ ਬਾਈ, ਆ ਮੈਚ ਦੀਆਂ ਕੁਝ ਕਬੱਡੀਆਂ ਬਾਕੀ ਤੇ ਕੋਈ ਸਮਾਂ ਲੰਘ ਚੁੱਕਾ। ਉਧਰਲੇ ਪਾਸੇ ਵੇਖਾਂਗੇ ਚਾਰ ਖਿਡਾਰਨਾਂ, ਇੱਕ ਕੰਨੀ ਸਿਮਰਨ ਰਈਏ ਵਾਲੀ ਲੱਗੀ ਹੋਈ ਆ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਪਵਨ ਤੇ ਰਣਦੀਪ, ਬੱਲੇ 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 ਬੱਲੇ। ਆ ਆ ਮੈਚ ਦੇਖਣ ਯੋਗ, ਆ ਟੱਕਰ ਦੇਖਣ ਯੋਗ। ਕਬੱਡੀ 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 ਬਸ ਸਾਰਿਆਂ ਨੇ ਵੇਖੀ ਆ ਤੇ ਬਸ।
ਤੇ ਬਸ ਹੁੰਦੀ ਅੱਜ ਤੇਜੇ ਵੇਖ ਲਓ। ਮਨ ਭਰਾ ਦੇ ਯਾਰ ਮਿੱਤਰ ਪੁੱਜੇ, ਹੀਰਾ ਤਰਨ ਤਾਰਨ, ਸੋਨਾ ਤਰਨ ਤਾਰਨ, ਸੰਦੀਪ ਨਿੱਜਰ ਗੋਪੀ ਬੱਲ ਸਠਿਆਲਾ, ਨਾਲ ਸਾਡਾ ਵੀਰ ਮਨਪ੍ਰੀਤ ਫੌਜੀ ਤੇ ਨਾਲ ਸਾਡਾ ਵੀਰ ਜੱਗਾ ਇਟਲੀ ਤੇ ਹੈਪੀ ਮਹਿਤਾ ਲਵ ਪੱਡਾ ਤੇ ਹੈਪੀ ਵੀਰਾਂ ਦਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਪੁੱਜੇ ਭਰਾ ਸਾਰੇ।
ਉਧਰ।
ਇਹ ਜੱਸੀ ਦੇ ਲਈ ਸਾਡੇ ਮਨ ਤੇਜਾ ਤੇ ਨਾਲ ਮਨਰਾਜ ਸਰਕਾਰੀਆ ਅਮਰੀਕ ਪੁਰਤਗਾਲ, ਅੰਮ੍ਰਿਤ ਯੂ ਐਸ ਏ ਤੇ ਨਾਲ ਸੁਖਮੀਤ ਪੁਰਤਗਾਲ, ਸਿਮਰਨ ਸਿੰਮੋ ਯੂਕੇ। ਇਹਨਾਂ ਵੀਰਾਂ ਵੱਲੋਂ ਤਿੰਨਾਂ ਖਿਡਾਰਨਾਂ ਦੇ ਲਈ ਜਿਹੜੇ ਆ ਇੱਕ ਇੱਕ ਹਜ਼ਾਰ ਰੁਪਏ ਦੇ ਜਿਹੜੇ ਉਹ ਮਾਣ ਸਤਿਕਾਰ ਪੁੱਜੇ ਆ। ਅੱਜ ਦੇ ਖੇਡ ਮੇਲੇ ਤੇ ਸਰਬਕੋਟੀਆ ਸੁੱਖੇ ਦਾ ਬਹੁਤ ਵੱਡਾ ਰੋਲ ਹੈ। ਉਹਦੇ ਪਿਤਾ ਜੀ ਸਰਦਾਰ ਪਾਲ ਸਿੰਘ ਜੀ ਪੰਨੂ ਸਾਹਿਬ ਪੁੱਜੇ ਆ। ਸੁੱਖੇ ਸਰਬਕੋਟੀਏ ਦਾ ਵੀਰ ਪੁੱਜਾ ਤੇ ਸੁੱਖੇ ਸਰਬਕੋਟੀਏ ਦਾ ਪੁੱਤਰ ਵੀ ਖੇਡ ਗਰਾਊਂਡ ਦੇ ਵਿੱਚ ਹੈ। ਅਵੇ ਗੁਰਬਾਜ ਹਰੀ ਪੁੱਜੇ, ਵੀਰਾਂ ਦਾ ਧੰਨਵਾਦ ਹੈ, ਸਾਰੇ ਵੀਰ ਪੁੱਜੇ ਆ। ਉਧਰ ਸੁੱਖੇ ਦਾ ਯਾਰ ਹੈ ਕਹਿੰਦੇ ਮੰਨਾ ਠੱਠੇ ਵਾਲਾ ਇਟਲੀ ਤੋਂ ਕਬੂਤਰਬਾਜੀ ਵਾਲਾ ਵੀਰ ਜਿਹੜਾ ਲਾਈਵ ਜੁੜਿਆ ਹੈ, ਨਾਲ ਉਹਦੇ ਧਰਮਵੀਰ ਖੁਸ਼ੀਪੁਰ ਵਾਲਾ ਇਟਲੀ ਤੋਂ ਲਾਈਵ ਹੈ ਤੇ।
ਲਈ ਕੌਡੀ ਪਾਉਣ ਲਈ ਆਓ ਪਵਨ ਨਾ ਆਇਆ, ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ, ਟਰੱਕ ਟੈਕਸੀ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਕਾਲਜਾਂ ਚੋਂ ਮਾਂ ਬਾਪ ਦਾ ਨਾਂ ਚਮਕਾਉਣ ਕੁੜੀਆਂ, ਪੁੱਤਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ, ਆਓ ਗਿੱਧੇ ਭੰਗੜੇ ਪਾਉਣ ਕੁੜੀਆਂ, ਮੱਖਣ ਬਰਾੜ ਦੀ ਮੰਨ ਲੈਣ ਗੱਲ ਕੋ, ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਆ ਰਣਦੀਪ ਕੌਰ ਹੈ, ਨੱਥੂ ਖੈਰਾ ਪਿੰਡ ਹੈ, ਪੰਜਾਬ ਪੁਲਿਸ ਦੀ ਮੁਟਿਆਰ, ਪਰ ਕਹਿੰਦੇ ਪਵਨ ਨੇ ਸਿਰੇ ਦਾ ਅੰਕ ਆਪਣੀ ਟੀਮ ਦੇ ਵਿੱਚ ਜੋੜ ਦਿੱਤਾ। ਫਾਈਨਲ ਵਾਲੀਆਂ ਟੀਮਾਂ ਨੂੰ ਬੇਨਤੀ ਆ, ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਆ, ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਦੀ ਟੀਮ ਨੂੰ ਬੇਨਤੀ ਆ, ਆਪਾਂ ਆਈਏ ਜਲਦੀ ਦੇ ਨਾਲ।
ਹਾਂ, ਬੇਨਤੀ ਆ, ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਉਹਨਾਂ ਸਾਹਮਣੇ ਆ ਕਹਿੰਦੇ ਗੋਸ਼ਾ ਨੇ ਕਬੱਡੀ ਪਾਈ ਹੈ। ਮੇਰੇ ਵੀਰੋ, ਖੇਡ ਮੈਦਾਨ ਵਿੱਚ ਫਾਈਨਲ ਦੀਆਂ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ। ਆ ਦੂਸਰੇ ਪਾਸੇ ਦੇਖਾਂਗੇ ਲਵਲੀ ਕਹਿੰਦੇ ਆ ਡੱਕਣ ਦੀ ਕਰਦੀ ਕੋਸ਼ਿਸ਼, ਪਰ ਸਾਹਮਣੇ ਗੋਸ਼ਾ ਨੇ ਆਹ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਬੜਾ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ, ਬਹੁਤ ਵੱਡਾ ਸਤਿਕਾਰ ਕਰਦੇ ਆ, ਵੱਡਾ ਧੰਨਵਾਦ ਕਰਦੇ ਆ। ਲਓ ਜੱਸੀ ਕਬੱਡੀ ਭਾਰੀ ਹੈ। ਉਧਰਲੇ ਪਾਸੇ ਸਾਡੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਜੀ ਪੁੱਜੇ ਹੋਏ ਨੇ, ਅੱਜ ਦੇ ਮੁੱਖ ਮਹਿਮਾਨ, ਔਰ ਵੱਡਾ ਧੰਨਵਾਦ ਕਰਦੇ ਆ। ਲਓ ਪੈਂਦੀ ਹੋਈ ਕਬੱਡੀ ਟਵਿੰਕਲ ਦੀ ਹੈ।
ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦੇ ਆ। ਆ ਕਹਿੰਦੇ ਟਵਿੰਕਲ ਹੈ, ਕੋਟ ਸੰਤੋਖ ਰਾਏ ਪਿੰਡ ਹੈ, ਜ਼ਿਲ੍ਹੇ ਗੁਰਦਾਸਪੁਰ ਦੀ ਖਿਡਾਰਨ। ਉਧਰ ਸਾਡਾ ਸਿੰਮੂ ਵੀਰ ਆਓ ਯੂਕੇ ਵਾਲਾ ਅੱਜ ਕਹਿੰਦੇ ਵੱਡੇ ਕੱਪ ਤੇ ਪਹੁੰਚਿਆ। ਆ ਚੰਨੋ ਔਲਖ ਆਓ ਵੈਰੋਕੇ ਪਿੰਡ ਵਾਲੀ ਕਰਾਉਂਦੀ ਬੱਲੇ ਬੱਲੇ, ਜੇ ਜੱਫਾ ਲੱਗ ਗਿਆ, ਜੇ ਟਵਿੰਕਲ ਭੱਜ ਗਈ। ਆ ਆ ਆ ਸਵਾਦ ਹੈ, ਜੇ ਆਇਆ ਸਵਾਦ ਤੇ ਇੱਕ ਵਾਰੀ ਤਾੜੀ ਤੁੜੀ।